ਆ ਦੇਖੋ ਮੀਂਹ ਕਿੰਨਾ ਜ਼ਿਆਦੇ ਦੁਬਾਰੇ, ਰੱਬ ਦਾ ਕਹਿਰ।
ਇਹਦਾ ਸਾਰੀ ਰਾਤ ਪਊ ਤੇ ਕਮਾਨ ਵਰਤੀ ਜਾਂਦਾ।
ਰੱਬਾ ਬੱਸ ਕਰ ਹੁਣ ਤਾਂ, ਬਹੁਤ ਹੋ ਗਿਆ। ਬਿਜਲੀ ਕਿਵੇਂ ਗੱਜੀ ਜਾਂਦੀ ਆ।
ਹੋਰ ਬੋਲਨੀਆਂ ਲਵਾਤੀਆਂ ਰੱਬ ਨੇ। ਇੱਥੇ ਤਾਂ ਦਮ ਜਿਹਾ ਲੈ ਕੇ ਆ ਜਾਂਦਾ ਵੀ ਲੋਕ ਹੁਣ ਪਾਣੀ ਕੱਢ ਚੁੱਕਿਆ ਪਹਿਲਾਂ ਵਾਲਾ।
ਹੋਰ
ਆਹ ਕੀ ਹੋ ਗਿਆ?
ਬਾਂਹ ਤਾਂ ਸੀ, ਖੜ ਜਾਓ।
ਤਾਂ ਮੀਟਰ ਚ ਨਾ ਪੈ ਜੇ, ਸਾਰੀ ਰਾਤ ਨਿਕਲੀ ਜੂ।
ਆ ਕਿੰਨਾ ਪਾਣੀ,
ਫਾਇਦਾ ਕਿਉਂ ਨਹੀਂ, ਇਹਦਾ ਵਾਟਰ ਪ੍ਰੂਫ ਹੁੰਦੇ ਆ।
ਕਿੰਨਾ ਤੇਜ਼, ਬਹੁਤ ਹੀ ਜ਼ਿਆਦਾ ਤੇਜ਼ ਆਇਆ ਮੀਂਹ ਊਂ ਆਇਆ
ਉਹ ਸੁੱਕਾ ਪਾਉਣ ਤੋਂ ਇੱਥੇ ਹੀ ਪਾ ਦੂੰ ਜਾਂਦਾ ਹੋਇਆ। ਸੁੱਕਾ ਸੁੱਕਾ ਪਾਸੇ ਚੜਿਆ ਵੇ।
ਕਿੰਨਾ ਹੈ। ਕੋਈ ਮਰਜ਼ੀ ਲਾ ਆਹ ਪਾ ਦੋ, ਆ ਸਿੱਧਾ ਹੀ ਆ।
ਤਾਂ ਡੋਬੂ ਐ ਇੱਥੇ ਦਾ ਪੁਰਖ ਨੂੰ ਇੱਥੇ ਰੱਬ ਨੂੰ ਸੌਂ ਖਾ ਲਈ ਬਈ।
ਹੋਰ
ਹੈ ਮੈਨੂੰ ਭੇਜਾਂ ਮੈਂ ਪਾਉਣਾ ਛਾਤਰੀ ਲੈ ਲੈ, ਖੜ ਜਾ ਇੱਕ ਮਿੰਟ।
ਬਸ ਕਰ ਰੱਬਾ, ਬਸ ਕਰ, ਕਿੰਨਾ ਪਾਣੀ ਉਹ ਤੇਰੀ।
ਆ ਲਾਈ ਪਈ ਛਾਤਰੀ।
ਚੀਚੀਆਂ ਲੈ ਲੈ ਆਉਂਦਾ।
ਉਹ ਸਹੀ ਗੱਲ ਆ, ਕਚੀਚੀਆਂ ਲੈ ਲੈ ਆਉਂਦਾ।
ਤੇ ਪਾਪਾ ਬਾਲੂ ਨੂੰ ਭੁੱਲੀ ਤਾਂ ਹੈਗੀ। ਹੋਰ
ਬਾਹਲਾ ਪਈ ਜਾਂਦਾ।
ਜਾ ਲਾ ਲਾ ਚੱਲ ਜੀ ਭਾਈ।
ਬਾਹਲਾ ਬੁਰਾ ਹਾਲ ਆ।
ਆ ਫੜੀਆਂ ਦੰਦੀ ਜਾ ਲਾ ਦੇ।
ਆਹ ਦੇ ਪਾਪਾ ਮੋਟਰਸਾਈਕਲ ਤੇ ਆਹ ਪਾਉਣ ਲੱਗ ਗਿਆ ਕਵਰ, ਕਹਿੰਦਾ ਮੀਟਰ 'ਚ ਨਹੀਂ ਪਾਣੀ ਪਊਗਾ ਇਹਦਾ। ਐ ਪਾਪਾ ਕਹਿੰਦਾ ਹੁਣ ਮੈਂ ਉਹ ਰੇਹੜੀ ਲੈ ਕੇ ਆਉਣਾ, ਨਾਲੇ ਉਹ ਬਾਹਰ ਖੁੱਲਾ ਪਿਆ ਆਪਣਾ, ਬਾਹਰ ਡਾ ਕੇ ਆਉਣਾ। ਹਨੇਰਾ ਬਹੁਤ ਹੈ, ਨਾ ਤਾਂ ਹਨੇਰੇ 'ਚ ਪਤਾ ਨਾ ਲੱਗੇ, ਕਈ ਵਾਰੀ ਕੋਈ ਅੰਦਰ ਆ ਜੇ।
ਮਸਾਂ ਸੁੱਕਿਆ ਸੀ ਥਾਂ ਤੇ ਸਾਰਾ ਅੱਜ ਫੇਰ ਭਰ ਇਹਦਾ ਗੱਡੀ ਦਾ ਕਵਰ ਲਿਆਈ ਸੀ ਅੱਜ।
ਹੋਰ ਹੁਣ ਉਹ ਰੇਹੜੀ ਉੱਥੇ ਖੜੀ ਆ, ਐ ਪਾਣੀ ਬਾਹਲਾ ਆ ਗਿਆ, ਉੱਥੋਂ ਨਿਕਲਣੀ ਨੀ ਰੇਹੜੀ, ਹੁਣ ਪਾਪਾ ਲੈ ਕੇ ਆਊਗਾ।
ਆ ਗੱਡੀ ਦਾ ਕਵਰ ਲਿਆਈ ਸੀ।
ਆਏ ਗੱਡੀ ਦਾ ਕਵਰ ਲਿਆਂਦਾ ਸੀ, ਵਾਟਰ ਪ੍ਰੂਫ ਹੈਗਾ ਉਹ ਦੇਖੋ, ਅੱਜ ਹੀ ਲਿਆਂਦਾ ਸੀ, ਅੱਜ ਪਾਇਆ ਤੇ ਅੱਜ ਰੱਬ ਨੇ ਇੰਨਾ ਮੀਂਹ ਬੁਰੇ ਹਾਲ ਕਰਤਾ।
ਵਾਟਰ ਪ੍ਰੂਫ।
ਕਹੇ ਰੱਬਾ ਬੱਸ ਕਰ ਹੁਣ, ਬੱਸ ਕਰ ਰੱਬਾ। ਜੇ ਹੁਣ ਮੀਂਹ ਨਾ ਹਟਿਆ ਨਾ ਤਾਂ ਹੁਣ ਤਾਂ ਬਹੁਤ ਹੀ ਜ਼ਿਆਦਾ ਨੁਕਸਾਨ ਹੋਣਾ, ਕਿਉਂਕਿ ਪਾਣੀ ਹਜੇ ਪਹਿਲਾਂ ਵਾਲਾ ਹੀ ਨਹੀਂ ਨਿਕਲਿਆ। ਜੇ ਉਹ ਪਾਣੀ ਨਿਕਲਿਆ ਹੁੰਦਾ ਫੇਰ ਵੀ ਚੱਲ ਐ ਹੋ ਜਾਂਦਾ ਵੀ ਪਾਣੀ ਉੱਥੇ ਖੜੂਗਾ ਦੁਬਾਰੇ, ਪਰ ਹੁਣ ਜਿਹੜਾ ਪਹਿਲਾਂ ਹੀ ਇੰਨਾ ਖੜਾ ਆਪਣਾ ਬਾਹਰ ਉਡਾਉਣ ਵਾਲਾ ਸੀ ਉਹ। ਹੁਣ ਉਹ ਅਸੀਂ ਕਹੀ ਜਾਂਦੇ ਆ ਵੀ ਰੇਹੜੀ ਪਾਪਾ ਰਹਿਣ ਦੇ, ਖੜੀ ਰਹਿਣ ਦੇ, ਖੜੀ ਰਹਿਣ ਦੇ, ਚੜਨੀ ਨਹੀਂ ਹੈਗੀ ਮੀਂਹ ਦੇ ਵਿੱਚ। ਪਾਪਾ ਹਟਦਾ ਨਹੀਂ, ਕਹਿੰਦਾ ਮੈਂ ਚੜਾਊਂਗਾ ਉੱਥੇ, ਇੱਧਰ ਵੀ ਉੱਚੇ ਥਾਂ 'ਚ ਖੜਾ ਦਾ, ਉੱਥੋਂ ਕੱਢ ਕੇ ਵੀ ਬਾਹਲਾ ਪਾਣੀ ਆ ਗਿਆ ਤਾਂ ਨਿਕਲਣੀ ਨਹੀਂ। ਮੈਂ ਪਾਪੇ ਨੂੰ ਕਿਹਾ ਵੀ ਰਹਿਣ ਦੇ, ਲੈ ਰੇਹੜੀ ਚੜਨੀ ਨਹੀਂ ਮਹਾ ਹੁਣ ਐ, ਪਰ ਐ ਜੇ ਉਹਦੇ ਵਿੱਚ ਪਾਣੀ ਪੈ ਗਿਆ ਫਿਰ ਉਹਨੇ ਜਮੀ ਨਹੀਂ ਸਟਾਰਟ ਹੋਣਾ। ਹੁਣ ਤਾਂ ਮਾੜਾ ਮੋਟਾ ਉਹ ਹੋ ਜੂਗਾ ਹੈ।
ਇੱਥੇ ਲਾਉਣਾ ਸੀ ਹਨਾ, ਇੱਥੇ ਲਾਉਣਾ।
ਹੋਰ ਆਹ ਗੱਡੀ ਦਾ ਕਵਰ ਕਿੱਧਰ ਗਿਆ?
ਇਹ ਨਹੀਂ ਹੈਗਾ ਵਾਟਰ,
ਇਹ ਤੇ ਵੀ ਪਾਉਣ ਵਾਲਾ ਹੈ।
ਆਹ ਵਾਟਰ ਪ੍ਰੂਫ ਨਹੀਂ ਹੈਗਾ ਹਨਾ।
ਹੂੰ
ਇਹਦਾ ਸਾਰਾ ਭਿੱਜ ਗਿਆ ਮਨ ਤਾਂ।
ਪਤਾ ਨਹੀਂ ਭਈ ਇਹ ਤਾਂ ਹੈਗਾ ਕਿ ਨਾ।
ਇਹਦਾ ਨਾਲ ਦਿੱਤਾ ਸੀ ਨਾਲ ਉਹਦਾ ਨਾਲ।
ਇਹ ਨਾਲ ਦਿੱਤਾ, ਇਹ ਨਾਲ ਦਿੱਤਾ ਸੀ ਕਵਰ। ਹਾਂ, ਮੋਟਰਸਾਈਕਲ ਦੇ। ਇਹ ਸ਼ਾਇਦ ਵਾਟਰਪ੍ਰੂਫ ਨਹੀਂ ਹੈਗਾ। ਉਹ ਪਹਿਲਾਂ ਹੀ ਗਿੱਲਾ ਸੀ ਨਾ, ਉਹਦੇ ਕਰਕੇ ਚਿਪ ਗਿਆ ਇਹ ਨਾਲ। ਥੱਲੋਂ ਪਹਿਲਾਂ ਹੀ ਗਿੱਲਾ ਸੀ ਮੋਟਰਸਾਈਕਲ।
ਨਾ
ਹੋਰ ਮੋਟਰਸਾਈਕਲ ਗਿੱਲਾ ਸੀ ਨਾ, ਉਹ ਨੀਚੋਂ ਚਿਪ ਗਿਆ ਉਹ ਕਵਰ।
ਖਰਾਬ ਤਾਂ ਨਹੀਂ ਹੁੰਦਾ ਰੰਗ ਯਾਰ ਇਹਦੇ ਨਾਲ?
ਨਹੀਂ ਹੁੰਦਾ, ਰੰਗ ਥੋੜਾ ਨਾ ਖਰਾਬ ਹੋ ਜਾਂਦਾ।
ਉਹ ਉੱਥੇ ਲਾਉਣਾ ਸੀ ਮੋਟਰਸਾਈਕਲ।
ਹੁਣ ਦੋ ਮਿੰਟ ਖੜ ਜਾਣ ਦੋ ਇਹਨੂੰ, ਦੋ ਮਿੰਟ ਖੜ ਜਾਣ ਦੋ ਮੀਂਹ ਨੂੰ ਫਿਰ। ਮੈਨੂੰ ਲੱਗਦਾ ਨਹੀਂ, ਅੱਜ ਤਾਂ ਬਹੁਤ ਹੀ ਜ਼ਿਆਦਾ ਤੇਜ਼ ਹੈ। ਲਿਆਂਦੀ ਪਾਪੇ ਨੇ ਰੇੜੀ, ਸ਼ੁਕਰ ਆ ਗਈ, ਚੜੀ ਗਈ। ਹੁਣ ਤਾਂ ਚੜਨੀ ਨਹੀਂ ਹੈਗੀ। ਪਾਪਾ ਇੱਧਰ ਹੀ ਰੱਖੋ, ਪਿੱਛੇ ਉਧਰ ਕਾਹਤੋਂ? ਹਾਂ, ਉਧਰ ਉਹ ਮਾ ਹੁਣ ਜ਼ਿਆਦੇ ਗਾਰ ਹੋ ਗਈ ਉੱਥੇ, ਜ਼ਿਆਦੇ ਉਹ ਹੋ ਗਿਆ। ਪਾਪੇ ਨੇ ਜਮੀ ਉੱਥੇ ਲਾਤੀ ਰੇੜੀ ਹੈ। ਐਂ ਤਾਂ ਨਹੀਂ ਉਹ ਹੁੰਦਾ।
ਹੈਂ,
ਰੇੜੀ ਉੱਥੇ ਲਾਤੀ ਜਮਾ ਉਧਰ। ਆ ਇਹਦਾ ਗੱਡੀ ਦਾ ਕਵਰ ਇਹਦੇ ਵੀ ਨਹੀਂ ਪਾਇਆ ਹੈਗਾ।
ਆਪਾਂ ਉਰੇ ਹੀ ਰੱਖਣਾ ਸੀ, ਉੱਥੇ ਢੇਗ ਜੀ ਡਿੱਗਣ ਵਾਲੀ ਆ ਇਹ। ਇਹ ਲੰਬੀ ਤੱਕ ਡਿੱਗੂ ਮਿੱਟੀ ਜਦੋਂ ਪੈ ਗਿਆ ਘਾਣਾ, ਦੇਖੀ ਤੂੰ।
ਨਹੀਂ, ਉਹਦੇ ਕੋਲ ਮੋੜ ਦੀ ਉਹ ਲਾਈ ਹੋਈ ਆ
ਆ ਤਰੇੜ ਗੱਡੀ ਤੱਕ ਆ ਉਹਦੀ।
ਮੋੜਿਆ ਹੋਇਆ ਉੱਧਰ ਪਾਣੀ।
ਪਾਣੀ ਉਧਰ ਨੂੰ ਕਰਿਆ ਹੋਇਆ ਵਾ ਪਾਪੇ ਨੇ ਨਾ, ਉਹ ਕਰਤੀ ਮਿੱਟੀ ਦੀ ਵੱਟ ਬਣਾਤੀ, ਮਿੱਟੀ ਲਾਤੀ ਮੂਰੇ।
ਪਾਣੀ ਤਾਂ ਮੋੜਤਾ।
ਬੱਦਲ ਕਿਵੇਂ ਉਹ ਬਿਜਲੀ ਕਿਵੇਂ ਗੱਜੀ ਜਾਂਦੀ ਆ, ਬੁਰਾ ਹਾਲ ਹੋ ਰਿਹਾ ਹਨਾ,
ਚਲੋ ਅੰਦਰ ਚਲੋ ਤੁਸੀਂ। ਹੋਰ ਬਾਹਲਾ ਬੁਰਾ ਹਾਲ ਆ।
ਬਾਹਲੀ ਗੱਜੀ ਜਾਂਦੀ ਆ।
ਮਸਾਂ ਸਾਰਾ ਸੁੱਕ ਗਿਆ ਸੀ ਥਾਂ ਅੱਜ।
ਹੂੰ
ਅੱਜ ਤਾਂ ਇਹ ਸੀ ਆਉਂਦਾ ਨਹੀਂ, ਹੁਣ ਨਹੀਂ ਆਉਂਦਾ ਰੱਬ।
ਬਾਹਲਾ ਹੋਇਆ। ਆ ਦੇਖੋ ਅੰਦਰ ਵੀ ਪਾ, ਇੱਥੋਂ ਵੀ ਪਾਣੀ ਆਉਂਦਾ ਅੰਦਰ।
ਆ ਵਧੀਆ ਆਪਣਾ ਪਾਵਰ ਵੀ ਟਾਈਮ ਤੇ ਆ ਗਿਆ ਹਨਾ ਅੱਜ।
ਹੂੰ ਹੋਰ ਆ ਦੇਖੋ ਇਧਰੋਂ ਪੌੜੀਆਂ ਵਿੱਚ ਦੀ ਵੀ ਪਾਣੀ ਆਉਂਦਾ ਉੱਥੋਂ ਦੀ। ਇੱਥੇ ਆ ਸੋਫਾ ਪਿਆ ਸੀ, ਆ ਸੋਫਾ ਉਧਰ ਕਰਿਆ ਪਿਆ ਸੀ, ਸੋਫਾ ਸਾਰਾ ਗਿੱਲਾ ਹੋ ਗਿਆ। ਆ ਇੱਕ ਸੋਫਾ ਇਹਦੇ ਉੱਤੇ ਪੈ ਗਿਆ ਸਾਰਾ ਪਾਣੀ। ਤੇ ਹੁਣ ਇੱਧਰ ਬਾਲਟੀ ਰੱਖੀ ਹੈ ਘੜੀਸ ਕੇ ਇੱਧਰ ਸੋਫਾ, ਇੱਥੇ ਹੁਣ ਬਾਲਟੀ ਰੱਖਤੀ। ਉੱਤੋਂ ਪਾਣੀ ਬਾਹਲਾ ਆਉਂਦਾ ਹੈਗਾ, ਬਾਹਲਾ ਹੀ ਜਾਂਦਾ।
ਨਹੀਂ ਮਾਮੇ, ਥੱਲੋਂ ਦੀ ਆਇਆ ਪਾਣੀ। ਕੱਲ ਨੂੰ ਬੋਰੀ ਬੋਰੀ ਲਾਵਾਂਗੇ ਇੱਥੇ ਯਾਰ।
ਹੋਰ ਕੁਛ ਲਾਉਣ ਵਾਲਾ ਪਊ ਉੱਥੇ। ਦੇਖੋ ਜੀ ਹੁਣ ਹੋ ਗਿਆ ਅਗਲਾ ਦਿਨ ਤੇ ਰਾਤ ਤੁਹਾਨੂੰ ਦਿਖਾਇਆ ਕਿੰਨਾ ਮੀਂਹ ਤੇ ਸਾਰੀ ਰਾਤ ਦਾ ਹੀ ਮੀਂਹ ਪਈ ਜਾਂਦਾ, ਹਲੇ ਤੱਕ ਹਟਿਆ ਨਹੀਂ ਹੈਗਾ। ਤੇ ਟਾਈਮ ਵੀ ਸਾਢੇ ਨੌ ਹੋ ਗਿਆ ਸਵੇਰ ਦੇ, ਪਰ ਮੀਂਹ ਨਹੀਂ ਹਟਿਆ। ਪਾਣੀ ਦੇਖੋ ਦੁਬਾਰੇ ਕਿੰਨਾ ਪਾਣੀ ਖੜ ਗਿਆ ਦੁਬਾਰੇ ਫੇਰ। ਇੱਥੋਂ ਪਾਣੀ ਜਮਾ ਚਲਾ ਗਿਆ ਸੀ ਪਹਿਲਾਂ, ਫੇਰ ਉਹੀ ਹਾਲ ਹੋ ਗਿਆ। ਵੇਖੋ ਦੇਖੋ ਕਿੰਨਾ, ਹਾਂਜੀ, ਕਿੰਨਾ ਬੁਰਾ ਹਾਲ ਹੋਇਆ ਪਿਆ। ਸਾਰੇ ਪਾਣੀ ਸਾਰੇ ਦੁਬਾਰੇ ਆ ਗਿਆ, ਇੰਨਾ ਅੰਦਰ ਗੰਦਾ ਪਾਣੀ। ਜੇ ਹੁਣ ਮੀਂਹ ਹੀ ਪਈ ਗਿਆ ਤੇ ਉਹ ਉਹ ਕੰਧ ਸਾਰੀ ਨਾ ਡਿੱਗੂਗੀ, ਥੱਲੇ ਜਾਊਗੀ ਉਹ ਕੰਧ।
ਬਾਹਲਾ ਪਈ ਜਾਂਦਾ, ਸਾਰੀ ਰਾਤ ਹੋ ਗਈ, ਇੱਕ ਮਿੰਟ ਵੀ ਨਹੀਂ ਹਟਿਆ ਰਾਤ ਦਾ, ਇੱਕ ਮਿੰਟ ਹੀ ਐਂ ਪਈ ਜਾਂਦਾ। ਕਿੰਨਾ ਟਾਈਮ ਹੋ ਗਿਆ ਹੁਣ। ਉਧਰ ਦਿਖਾ ਕੇ ਲਿਆਉਣਾ ਤੁਹਾਨੂੰ ਬਾਗਲ ਦੇ ਵਿੱਚ। ਇੱਥੋਂ ਕੱਪੜੇ ਕੁੱਪੜੇ ਸਾਰਾ ਕੁਛ ਇੱਥੇ ਐਂ ਟੰਗਿਆ ਪਿਆ ਸੀ ਹਜੇ, ਜਿਹੜੇ ਧੋਤੇ ਸੀ ਕੱਲ ਰਾਤ ਨੂੰ, ਸ਼ਾਮ ਜਿਹੇ ਨੂੰ ਧੋਣੇ ਪੈਂਦੇ, ਇੱਥੇ ਟੰਗਣੇ ਪੈਂਦੇ, ਮੀਂਹ ਹਟਦਾ ਨਹੀਂ ਤੇ ਸੁੱਕਣੇ ਵੀ ਨਹੀਂ ਪੈਂਦੇ। ਆ ਦੇਖੋ ਮੰਜੇ ਮੁੰਜੇ ਸਾਰਾ ਕੁਛ ਇੱਥੇ ਹੀ ਪਿਆ, ਹਜੇ ਤਾਂ ਸਮਾਨ ਵੀ ਖਿੰਡਿਆ। ਤੇ ਆਹ ਦੇਖੋ ਬਾਗਲ 'ਚ ਕਿੰਨਾ ਬੁਰਾ ਹਾਲ ਹੋਇਆ ਪਿਆ ਚਿੱਕੜਾਂ ਨਾਲ। ਤੇ ਆਪਣਾ ਇੱਧਰੋਂ ਇੱਕ ਬਰਾਂਡਾ ਦੇਖੋ ਆਹ ਕਿੰਨਾ ਚਿਆਉਂਦਾ। ਆਹ ਦੇਖੋ ਬਰਾਂਡਾ, ਇੱਥੇ ਜਨਰੇਟਰ ਦੇ ਉੱਤੇ ਬੋਰੀਆਂ ਪਾਈਆਂ ਹੋਈਆਂ, ਇਹਦੇ ਉੱਤੇ ਸਾਰਾ ਚਿਆਉਂਦਾ। ਆਹ ਦੇਖੋ ਉੱਤੋਂ ਸਾਰੀਆਂ ਬਾਲੀਆਂ ਚੋਈ ਜਾਂਦੀਆਂ ਨੇ, ਉੱਤੋਂ ਸਾਰੀਆਂ ਥੱਲੇ ਡਿੱਗੀ ਜਾਂਦਾ। ਜਨਰੇਟਰ ਦੇ ਉੱਤੇ ਬੋਰੀਆਂ ਪਾਉਣੀਆਂ ਪੈਂਦੀਆਂ ਨੇ, ਸਾਰੀ ਛੱਤ ਚ ਆਉਂਦੀ ਆ। ਉਹ ਬੁਰਾ ਹਾਲ ਹੀ ਹੋਇਆ ਪਿਆ ਬਸ, ਮੀਂਹ ਨੇ ਤਾਂ ਨਾ ਜਮੀ ਉਹ ਕਰਤਾ। ਬਸ ਕਰ ਰੱਬਾ, ਹੁਣ ਬਹੁਤ ਦਿਨ ਹੋ ਗਏ, ਰੱਬ ਵੀ ਨਹੀਂ ਸੁਣਦਾ ਰੱਬ। ਉਹ ਦੇਖੋ ਹੁਣ ਵਿਚਾਰੀਆਂ ਚਿੜੀਆਂ ਹਨਾ, ਪਤਾ ਨਹੀਂ ਕਿਹੜੀ ਤਾਰ ਤੇ ਬਹਿ ਜਾਣ, ਕਰੰਟ ਆਉਂਦਾ ਹੁਣ ਇਹ ਮੀਂਹ 'ਚ, ਕਰੰਟ ਲੱਗ ਕੇ ਐਂ ਜਾਨਵਰ ਮਰਦੇ ਨੇ। ਹੁਣ ਇਹਨਾਂ ਨੂੰ ਵੀ ਕੀ ਪਤਾ ਵਿਚਾਰੀਆਂ ਨੂੰ ਕਿੱਥੇ ਬਹਿ ਜਾਣ ਮੀਂਹ 'ਚ, ਇਹਨਾਂ ਨੂੰ ਵੀ ਨਹੀਂ ਜਗ੍ਹਾ ਹੈਗੀ, ਥਾਂ ਹੈਗੀ ਕਿਤੇ ਬੈਠਣ ਨੂੰ। ਇਹਨਾਂ ਨੇ ਇੱਥੇ ਆਲਣਾ ਪਾਇਆ ਹੋਇਆ ਸੀ ਆਪਣੇ ਉਰੇ ਆਹ ਦਰਖਤ ਜਿਹੇ 'ਚ, ਹੁਣ ਇਹ ਵੀ ਸਾਰਾ ਮੀਂਹ ਨਾਲ ਥੱਲੇ ਡਿੱਗ ਗਿਆ ਬਸ। ਵਿਚਾਰੀਆਂ ਕਿਤੇ ਨਹੀਂ ਰਹਿਣ ਜੋਗੇ ਜਾਨਵਰ ਵੀ, ਜਗ੍ਹਾ ਨਹੀਂ ਹੈਗੀ ਕਿਤੇ ਰਹਿਣ ਨੂੰ ਇਹਨਾਂ ਨੂੰ। ਦੇਖੋ ਰਵਨੀਤ ਵੀ ਹੁਣ ਉੱਠਿਆ। ਰਵਨੀਤ ਕਿੰਨਾ ਮੀਂਹ ਦੇਖਿਆ, ਕਿੰਨਾ ਮੀਂਹ, ਥੋੜਾ ਨਹੀਂ ਹੈਗਾ ਉੱਤੇ ਇਹ ਬਾਹਲਾ ਮੀਂਹ ਆ। ਉਹ ਦੇਖੋ ਕਿੰਨਾ ਪਾਣੀ ਖੜ ਗਿਆ, ਸਾਰਾ ਦੁਬਾਰੇ ਖੜ ਗਿਆ। ਤੇ ਅੱਜ ਗੁਰਦੁਆਰੇ ਚੁਪਹਿਰਾ ਸਾਹਿਬ ਜੀ ਦਾ ਪਾਠ ਸੀਗਾ, ਹਰ ਸੰਡੇ ਨੂੰ ਹੁੰਦਾ ਆਪਣੇ ਇੱਥੇ ਭਿੱਖੀ ਗੁਰਦੁਆਰੇ। ਤੇ ਹੁਣ ਆਪਾਂ ਨੇ ਸੋਚਿਆ ਸੀ ਅੱਜ ਜਾਣਾ, ਤੇ ਹੁਣ ਪਾਣੀ ਇੰਨਾ ਫੇਰ ਖੜ ਗਿਆ। ਦੇਖੋ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਹੁੰਦਾ, ਇੱਥੇ ਰਾਹ ਹੀ ਨਹੀਂ ਹੈਗਾ ਜਾਣ ਨੂੰ ਕਿਤੇ ਵੀ। ਬਾਬਾ ਜੀ ਭਲੀ ਕਰਨ ਸਭ ਦੀ। ਮੀਂਹ ਦੇਖੋ ਹੋਰ ਵੀ ਤੇਜ਼ ਹੋ ਗਿਆ। ਘਟਨਾ ਤਾਂ ਕੀ ਸੀਗਾ, ਸਾਰੇ ਜਾਣੇ ਅਰਦਾਸ ਕਰੋ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਹਨਾ ਕਿਤੇ ਵੀ ਨਾ ਮੀਂਹ ਪਵੇ, ਵੀ Punjab ਦੇ ਵਿੱਚ ਵੀ ਬਸ ਹੁਣ ਕਿਸੇ ਵੀ ਪਿੰਡ ਸ਼ਹਿਰ 'ਚ ਕਿਤੇ ਵੀ ਮੀਂਹ ਨਾ ਪਵੇ। ਬਹੁਤ ਜ਼ਿਆਦਾ ਵੱਡੇ ਨੁਕਸਾਨ ਹੋਈ ਜਾਂਦੇ ਨੇ ਹਨਾ, ਤੇ ਲੋਕ ਜਿਹੜੇ ਘਰੋਂ ਬੇਘਰ ਹੋਏ ਬੈਠੇ ਨੇ। ਚਲ ਆਪਾਂ ਇੰਨਾ ਕੁ ਹੈਗਾ ਵੀ ਆਪਦੇ ਘਰੇ ਤਾਂ ਬੈਠੇ ਆ ਹਨਾ, ਆਪਦੀ ਛੱਤ ਹੇਠਾਂ ਬੈਠੇ ਆ। ਤੇ ਵਾਹਿਗੁਰੂ ਅੱਗੇ ਇਹੀ ਅਰਦਾਸ ਆ ਵੀ ਬਸ ਕਰ ਰੱਬਾ, ਬਸ ਕਰ ਹੁਣ ਤਾਂ, ਵੀ ਬਹੁਤ ਹੋ ਗਿਆ ਹਨਾ। ਤੇ ਜਿਹੜੇ ਵਿਚਾਰੇ ਘਰੋਂ ਗਏ ਹੋਏ ਨੇ, ਟਰਾਲੀਆਂ 'ਚ ਸਮਾਨ ਲੈ ਕੇ ਬਾਗੇ ਹਨਾ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ, ਤੇ ਬਹੁਤ ਔਖਾ ਆਪਦੇ ਘਰ ਨੂੰ ਛੱਡਣਾ ਜਾ ਜਾਣਾ ਬਾਹਲਾ ਹੀ ਜ਼ਿਆਦਾ ਔਖਾ ਗਾ। ਹੁਣ ਜਿਵੇਂ ਹੁਣ ਸਾਨੂੰ ਵੀ ਕਈਆਂ ਦੇ ਫੋਨ ਆਈ ਜਾਂਦੇ ਨੇ ਵੀ ਤੁਸੀਂ ਜੇ ਸੇਫ ਹੋ ਤਾਂ ਠੀਕ ਆ, ਅਗਰ ਤੁਹਾਨੂੰ ਕੋਈ ਲੱਗਦਾ ਤਾਂ ਵੀ ਸਾਡੇ ਕੋਲ ਆ ਜਾਓ, ਸਾਡੇ ਕੋਲ ਆ ਜਾਓ। ਬਹੁਤ ਬਹੁਤ ਧੰਨਵਾਦ ਉਹਨਾਂ ਦਾ ਦਿਲੋਂ, ਤੇ ਜਿਹੜਾ ਸਾਡੇ ਬਾਰੇ ਇੰਨਾ ਸੋਚ ਰਹੇ ਨੇ ਹਨਾ, ਤੇ ਇੰਨਾ ਤੇ ਉਹ ਕਰ ਰਹੇ ਨੇ। ਤੇ ਹੁਣ ਬਸ ਇਹੀ ਆ ਵੀ ਸਾਰਿਆਂ ਵਾਸਤੇ ਹੀ ਅਰਦਾਸ ਕਰੋ ਕਿ Punjab ਦੇ ਵਿੱਚ ਮੀਂਹ ਪੈਣਾ ਬੰਦ ਹੋ ਜੇ, ਸਾਰੇ ਕਿਤੇ ਕਿਤੇ ਵੀ ਮੀਂਹ ਨਾ ਪਵੇ। ਤੇ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਮੀਂਹ ਆਵੇ, ਮੀਂਹ ਆਵੇ, ਪਰ ਰੱਬ ਇੰਨਾ, ਰੱਬ ਨੂੰ ਕਹਿੰਦੇ ਆ ਵੀ ਇੰਨਾ ਵੀ ਮੀਂਹ ਨਾ ਆਵੇ ਕਿ ਨੁਕਸਾਨ ਹੋ ਜੇ ਹਨਾ ਸਾਰਿਆਂ ਦਾ। ਤੇ ਇੰਨਾ ਕੁ ਰੱਬ ਨੂੰ ਵੀ ਦੇਖਣਾ ਚਾਹੀਦਾ, ਹੁਣ ਤਾਂ ਵੀ ਬਹੁਤ ਹੋ ਗਿਆ ਇੰਨਾ ਨੁਕਸਾਨ, ਮਾੜਾ ਹੀ ਹੁੰਦਾ ਹੈਗਾ ਇੰਨਾ। ਸਾਰੇ ਛੋਟੇ ਛੋਟੇ ਜਵਾਕ ਨੇ ਜਿਹੜੇ ਸੜਕਾਂ 'ਤੇ ਫਿਰਦੇ ਨੇ, ਝੁੰਬੀਆਂ ਵਾਲਿਆਂ ਨੂੰ ਉਦੋਂ ਵੱਧ ਔਖਾ, ਜਿਹੜੇ ਕਿ ਵਿਚਾਰੇ ਆਪਦਾ ਝੁੰਬੀਆਂ ਲਾ ਕੇ ਰਹਿੰਦੇ ਨੇ ਹਨਾ। ਤੇ ਉਹਦਾ ਵੈਸੇ ਵੀ ਠੀਕ ਮੌਸਮਾਂ ਦੇ ਵਿੱਚ ਐਵੇਂ ਰਹਿਣਾ ਉਹਨਾਂ ਨੂੰ ਔਖਾ ਗਾ, ਤੇ ਮੀਂਹ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਇਹ ਜਿਹੇ ਮੌਸਮ ਦੇ ਵਿੱਚ ਰਹਿਣਾ ਤਾਂ ਕੀ ਹਾਲ ਹੋਊਗਾ ਉਹਨਾਂ ਦਾ, ਆਪਾਂ ਸੋਚ ਵੀ ਨਹੀਂ ਸਕਦੇ ਸ਼ਾਇਦ ਵੀ। ਮਤਲਬ ਜਿਹੜੀ ਚੀਜ਼ ਉਹਨਾਂ ਦੇ ਦਿਲ 'ਤੇ ਗੁਜ਼ਰ ਸਕਦੀ ਹੈ ਨਾ, ਆਪਾਂ ਜੇ ਆਪਾਂ ਸਪੋਜ਼ ਵੀ ਕਰੀਏ ਸ਼ਾਇਦ ਆਪਾਂ ਨੂੰ ਉਹ ਚੀਜ਼ ਨਾ ਫੀਲ ਹੋਊਗੀ ਜਿਹੜਾ ਕੁਛ ਉਹਨਾਂ 'ਤੇ ਬੀਤਦੀ ਆ ਹਨਾ। ਤੇ ਰੱਬ ਕਰੇ ਬਸ ਹੁਣ ਬਹੁਤ ਹੋ ਗਿਆ ਇੰਨਾ ਤਾਂ ਬਹੁਤ ਆ ਰੱਬਾ, ਤੇ ਸਾਰਾ ਪਾਣੀ ਪਾਣੀ ਕਰ ਰੱਖਿਆ ਤੂੰ, ਬਹੁਤ ਆ ਰੱਬਾ, ਬਸ ਕਰ ਹੁਣ। ਸਾਰੇ ਜਾਣੇ ਮਿਲ ਕੇ ਅਰਦਾਸ ਕਰੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਵੀ ਚਲੋ ਜੀ Punjab ਦੇ ਵਿੱਚ ਜਿੰਨਾ ਵੀ ਕੁਛ ਹੋਇਆ, ਕਿਸੇ ਤੋਂ ਕੋਈ ਗਲਤੀ ਹੋਈ ਹੈ, ਕੁਛ ਵੀ ਹੋਇਆ, ਵੀ ਮਾਫ ਕਰ ਦੇ ਤੇ ਹਨਾ, ਬਸ ਕਰ ਹੁਣ। ਵਾਹਿਗੁਰੂ ਸਭ ਦਾ ਹੀ ਭਲਾ ਕਰੇ ਸੱਚੇ ਪਾਤਸ਼ਾਹ। ਇੰਨਾ ਪਾਣੀ ਮੈਂ ਤਾਂ ਕਦੇ ਵੈਸੇ ਵੀ ਐਡੀ ਵੱਡੀ ਉਮਰ ਹੋ ਗਈ, ਮੈਂ ਕਦੇ ਇੰਨਾ ਪਾਣੀ ਨਹੀਂ ਦੇਖਿਆ ਸੀਗਾ। ਚੱਲ ਪਹਿਲਾਂ ਹੜ੍ਹ ਹੁੜ ਆਏ ਹੁੰਦੇ ਆ ਜਾਂ ਪਾਣੀ ਹੁੰਦਾ, ਪਰ ਮੈਂ ਨਹੀਂ ਕਦੇ ਇੰਨਾ ਦੇਖਿਆ ਹੈਗਾ ਮੇਰੀ ਉਮਰ ਦੇ ਵਿੱਚ ਵੀ। ਮੈਂ ਕਦੇ ਇੰਨਾ ਕੁਛ ਕਦੇ ਦੇਖਿਆ ਨਹੀਂ ਜਿਹੜਾ ਕਿ ਹਾਲਾਤ ਜਿਹੜੇ ਮੈਂ ਇਸ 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 ਮਤਲਬ ਉਮਰ ਦੇ ਵਿੱਚ ਆ ਕੇ ਹੁਣ ਦੇਖਿਆ, ਪਰ ਮੈਂ ਇਹੋ ਜਿਹੇ ਹਾਲਾਤ ਕਦੇ ਨਹੀਂ ਦੇਖੇ ਹੈਗੇ। ਤਾਂ ਸ਼ਾਇਦ ਉਦੋਂ ਮੈਂ ਛੋਟੀ ਹੁੰਦੀ ਸੀ ਜਾਂ ਮੈਨੂੰ ਨਹੀਂ ਪਤਾ ਸੀ ਜਦੋਂ ਵੀ ਕੁਛ ਵੀ ਹੁੰਦਾ ਸੀ, ਪਰ ਹੁਣ ਜਦੋਂ ਮੇਰੀ ਸੁਰਤ ਸੰਭਲੀ ਆ, ਮੇਰੀ ਸੁਰਤ ਦੇ ਵਿੱਚ ਇੰਨਾ ਪਾਣੀ ਮੈਂ ਪਹਿਲੀ ਵਾਰੀ ਦੇਖਿਆ ਜ਼ਿੰਦਗੀ ਦੇ ਵਿੱਚ। ਤਾਂ ਮੈਨੂੰ ਵੀ ਬਹੁਤ ਡਰ ਜਿਹਾ ਲੱਗਿਆ ਰਹਿੰਦਾ ਵੀ ਕੀ ਬਣੂ ਕੀ ਬਣੂ, ਇੱਕ ਤਰ੍ਹਾਂ ਦੀ ਨਾ ਸੋਚ ਜਿਹੀ ਰਹਿੰਦੀ ਆ ਮਨ ਦੇ ਵਿੱਚ ਜੇ ਵੀ ਕਿਤੇ ਐਂ ਨਾ ਹੋ ਜੇ, ਐਂ ਨਾ ਹੋ ਜੇ। ਮੈਨੂੰ ਤਾਂ ਐਂ ਲੱਗੀ ਜਾਂਦਾ ਰਹਿੰਦਾ ਵੀ ਬਾਹਲਾ ਮੀਂਹ ਆ ਜੇ ਆਹ ਨਾ ਭਰ ਜੇ, ਇੱਧਰ ਨਾ ਪਾਣੀ ਆ ਜੇ, ਅੰਦਰ ਨਾ ਵੜ ਜੇ, ਐਂ ਨਾ ਹੋ ਜੇ ਜੇ ਇੱਥੇ ਵੀ ਪਾਣੀ ਆ ਗਿਆ ਸਾਨੂੰ ਵੀ ਜਾਣਾ ਪੈ ਜੂ, ਐਂ ਹੋ ਜੂ, ਵੀ ਇੱਕ ਡਰ ਜਿਹਾ ਲੱਗਿਆ ਰਹਿੰਦਾ ਮਨ ਦੇ ਵਿੱਚ। ਮੈਂ ਕਦੇ ਇਹ ਜਿਹਾ ਮਤਲਬ ਇੰਨਾ ਮਾਹੌਲ ਕਦੇ ਨਹੀਂ ਦੇਖਿਆ ਹੈਗਾ ਜਿਹੜਾ ਮਤਲਬ ਐਤਕੀ ਹੈ Punjab ਦੇ ਵਿੱਚ ਇੰਨਾ ਪਾਣੀ, ਬੁਰਾ ਹਾਲ ਦੇਖਿਆ ਹਨਾ। ਮੀਂਹ ਪੈਂਦੇ ਨੇ, ਬਹੁਤ ਪੈਂਦੇ ਨੇ, ਪਾਣੀ ਵੀ ਖੜਦਾ, ਪਰ ਇੰਨਾ ਨਹੀਂ ਕਿ ਦਿਨ ਰਾਤ ਰੱਬ ਹਟਦਾ ਹੀ ਨਹੀਂ ਹੈਗਾ ਹੁਣ ਤਾਂ ਹਨਾ ਬਿਲਕੁਲ ਵੀ। ਤੇ ਇਹਦਾ ਪਹਿਲਾਂ ਹੀ ਹੁੰਦਾ ਸੀ, ਪਹਿਲਾਂ ਹੀ ਸੋਹਣਾ ਲੱਗਦਾ ਸੀ ਵੀ ਮੀਂਹ ਪੈਂਦਾ ਤਾਂ ਵਧੀਆ ਲੱਗਦਾ, ਪਰ ਹੁਣ ਨਹੀਂ, ਹੁਣ ਤਾਂ ਇਹ ਲੱਗਦਾ ਵੀ ਰੱਬਾ ਬਸ ਪਹਿਲਾਂ ਛੋਟੇ ਹੁੰਦੇ ਸੀ ਉਦੋਂ ਨਹੀਂ ਪਤਾ ਸੀ, ਜਿਵੇਂ ਹੁਣ ਰਵਨੀਤ ਆ, ਉਹ ਕਹੂਗੀ ਵੀ ਮੀਂਹ ਤਾਂ ਘੱਟ ਹੈ, ਥੋੜ੍ਹਾ ਪਈ ਜਾਣ ਦੋ ਮੰਮਾ, ਤੁਸੀਂ ਕਿਉਂ ਕਹਿਣੇ ਹੋ, ਮੀਂਹ ਵਧੀਆ ਲੱਗਦਾ, ਐਂ ਲੱਗਦਾ। ਪਰ ਬੱਚਿਆਂ ਨੂੰ ਜਦੋਂ ਗੱਲ ਦਾ ਨਹੀਂ ਪਤਾ ਹੁੰਦਾ ਹਨਾ, ਉਹੀ ਚੀਜ਼ ਆ ਗਈ। ਤੇ ਹਜੇ ਤਾਂ ਆਪਣਾ ਸਾਰਾ ਸਮਾਨ ਸਮੂਨ ਇੱਥੇ ਪਿਆ ਹਨਾ, ਇਹਦੀ ਸੈਟਿੰਗ ਨਹੀਂ ਹੋਈ ਤੇ ਰੱਬ ਉੱਤੋਂ ਹੋਰ ਉਹ ਕਰ ਰਿਹਾ। ਚਲੋ ਹੁਣ ਦੇਖੋ ਕੀ ਬਣਦਾ, ਜੇ ਰੁਕੂਗਾ। ਮੈਨੂੰ ਲੱਗਦਾ ਅੱਜ ਤਾਂ ਸਾਰਾ ਦਿਨ ਹੀ ਰੱਬ ਐਂ ਕਰੂਗਾ, ਮੀਂਹ ਪਾ ਕੇ ਰੱਖੂਗਾ, ਇਹ ਨਹੀਂ ਹਟਦਾ ਹੈਗਾ। ਤੇ ਅਰਦਾਸ ਕਰਿਓ ਕਿ ਛੇਤੀ ਛੇਤੀ ਮੀਂਹ ਹਟ ਜੇ, ਤੇ ਕਮੈਂਟ ਕਰਕੇ ਦੱਸਿਓ ਕਿ ਸਾਰੀ ਕਿਤੇ ਮੀਂਹ ਪੈ ਰਿਹਾ ਜਾਂ ਵੀ ਸਾਡੇ ਹੀ ਇੱਥੇ ਪੈ ਰਿਹਾ। ਓਕੇ ਜੀ, ਸਤਿ ਸ਼੍ਰੀ ਅਕਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ।